ਅੰਮ੍ਰਿਤਸਰ ਦੇ ਝੰਡਿਆਲਾ ਗੁਰਦੇ ਵਕੀਲ ਲਖਵਿੰਦਰ ਸਿੰਘ ਦੀ ਕਤਲ ਦੀ ਘਟਨਾ ਨੇ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਗੰਭੀਰ ਸਵਾਲ ਖੜੇ ਕਰ ਦਿੱਤੇ ਹਨ ਇਸ ਕਤਲ ਦੇ ਰੋਸ ਦੇ ਵਿੱਚ ਬੀਤੇ ਕੱਲ ਅੰਮ੍ਰਿਤਸਰ ਦੇ ਬਾਹਰ ਐਸੋਸੀਏਸ਼ਨ ਦੇ ਵਕੀਲਾਂ ਦੇ ਵੱਲੋਂ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ ਵਕੀਲਾਂ ਨੇ ਅਦਾਲਤਾਂ ਦੀਆਂ ਕਾਰਵਾਈਆਂ ਨੂੰ ਠੱਪ ਕਰਦਿਆਂ ਕਚੈਰੀ ਨੂੰ ਜਾਣ ਵਾਲੇ ਸਾਰੇ ਰਸਤੇ ਹੀ ਬੰਦ ਕਰ ਦਿੱਤੇ ਐਨਆਈਐ ਹੱਥਾਂ ਦੇ ਵਿੱਚ ਬੈਨਰ ਪਲੇਕਾਰਡ ਫੜ ਕੇ ਨਾਰੇਬਾਜ਼ੀ ਕੀਤੀ ਗਈ ਵਕੀਲਾਂ ਨੇ ਸੂਬਾ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ 'ਤੇ ਗਰਵ ਆਪਣਾ ਗੁੱਸਾ ਵੀ ਕੱਢਿਆ ਮੀਡੀਆ ਗੱਲਵਾ ਕਰਦੇ ਰਹੇ ਆ ਅਬਰੀ ਸਰ ਦੇ ਬਾਰਾ ਸਜਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਨੇ ਕੀ ਕੁਝ ਕੀਤਾ ਉਹ ਵੀ ਆਪ ਹੀ ਦੇਖੋ ਤੇ ਸੁਣੋ ਵੇਖੋ ਇਹ ਤੇ ਪਿਛਲੇ ਕੁਝ ਸਮੇਂ ਦੇ ਵਿੱਚ ਆਪਣੀ ਇਤਰਾਸਤੀ ਹੈਗੀ ਪੰਜਾਬ ਦੀ ਵੀ ਇਟ ਇਜ਼ ਨਾਟ ਬੀ ਕੋਈ ਵੀ ਬੰਦਾ ਇੱਥੇ ਸੇਫ ਨਹੀਂ ਹੈਗਾ ਜੇ ਤੁਸੀਂ ਨਿੱਕੇ ਤੋਂ ਨਿੱਕੇ ਲੈ ਕੇ ਤਗੜੇ ਤਗੜੇ ਦੀ ਬੰਦੀ ਗੱਲ ਕਰ ਲਓ ਜੇ ਕੋਈ ਆਪਾਂ ਮੋਬਾਈਲ ਵਾਲਾ ਜੇ ਉਹਦਾ ਕੰਮ ਚੱਲ ਜਾਂਦਾ ਉਹਨੂੰ ਰੈਨਸਮ ਕਾਲ ਆ ਜਾਂਦੀ ਉਹਦੇ ਗੋਲੀਆਂ ਚਲਾ ਦਿੰਦੇ ਨੇ ਹੁਣ ਤੇ ਇੱਥੋਂ ਤੱਕ ਇਹਨਾਂ ਦੇ ਹੌਸਲੇ ਵੱਧ ਗਏ ਨੇ بلند ਹੋ ਗਏ ਨੇ ਵੀ ਵਕੀਲ ਜਿਹੜੇ ਜਿਨ੍ਹਾਂ ਨੂੰ ਲੋਕੀ ਆਣ ਕੇ ਕੋਰਟ ਦੇ ਵਿੱਚ ਅਪੀਲ ਕਰਦੇ ਨੇ ਵੀ ਸਾਨੂੰ ਜਸਟਿਸ ਲੈ ਕੇ ਦਿ ਉਹਨਾਂ ਦੇ ਵੀ ਗੱਲ ਪੈਣ ਲੱਪੇ ਨੇ ਜਿਹੜੇ ਵਕੀਲ ਨੇ ਤੁਹਾਨੂੰ ਉਥੋਂ ਜਸਟਿਸ ਲੈ ਕੇ ਦੇਣਾ ਹੈ ਤੁਸੀਂ ਉਹਨਾਂ 'ਚ ਪੰਗਾ ਖੜਾ ਕਰ ਲੋਗੇ ਤੇ ਫਿਰ ਏਦਾਂ ਸਮਾਜ ਕਿੱਦਾਂ ਚੱਲੇਗਾ ਜੇ ਵਕੀਲ ਹੀ ਸੇਫ ਨਹੀਂ ਹੈਗਾ ਤੇ ਆਮ ਬੰਦੇ ਦੀ ਕੀ ਹਾਲਤ ਹੋਏਗੀ ਪੰਜਾਬ ਦੇ ਵਿੱਚ ਸਰ ਪੁਲਿਸ ਦਾ ਕੀ ਰੋਲ ਹੋਈ ਬਈ ਜੋ ਹਾਲਾਂਕਿ ਪੁਲਿਸ ਲੋਕ ਬੰਦੇ ਫੜ ਲੇ ਤੇ ਇਹਨਾਂ ਨੂੰ ਨਹੀਂ ਚਾਹੀਦਾ ਪੁਲਿਸ ਦਾ ਰੋਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਕੀ ਸਿਚੁਏਸ਼ਨ ਹੈਗੀ ਹੈ ਬੰਦਹਾਲ ਹੋਇਆ ਪਿਆ ਪੁਲਿਸ ਕਹਿੰਦੀ ਹੈ ਵਾ ਅਸੀਂ ਕੰਟਰੋਲ ਕਰ ਲਾਂਗੇ ਪਰ ਹੁੰਦਾ ਨਹੀਂ ਪਿਆ ਪੁਲਿਸ ਹਰ ਇੱਕ ਕੇਸ ਜਿਹੜਾ ਰਜਿਸਟਰਡ ਹੁੰਦਾ ਉਹਦੇ ਵਿੱਚ ਟਾਈਮ अगेन ਆਸ਼ਵਾਸ਼ਣ ਹੁੰਦੇ ਨੇ ਪਰ ਗੱਲ ਫਿਰ ਉੱਥੇ ਦੀ ਉੱਥੇ ਖੜੀ ਰਹਿ ਜਾਂਦੀ ਹੈ। ਅਜ ਪ੍ਰਦਰਸ਼ਨ ਕਿਸ ਤਰ੍ਹਾਂ ਕੀਤਾ ਜਾ ਰਿਹਾ ਹੈ? ਅੱਜ ਪ੍ਰਦਰਸ਼ਨ ਦੀ ਸਾਡੇ ਜਿਹੜੇ ਵਕੀਲ ਸਾਹਿਬ ਵੀ ਉਹਨਾਂ ਨੂੰ 21 ਤਰੀਕ ਨੂੰ ਬੁਲੇਟ ਸ਼ਾਟ ਫਾਇਰ ਹੋਏ ਸੀ ਜਿਨ੍ਹਾਂ ਨੇ ਕਾਫੀ ਕਾਫੀ ਸਮਾਂ ਉਹਨਾਂ ਨੇ ਅੰਮ੍ਰਿਤਪੁਰ ਹਸਪੀਟਲ ਆਪਣੀ ਇੰਜਰੀਜ਼ ਨਾਲ ਉਹਨਾਂ ਨੇ ਲੜਾਈ ਕੀਤੀ ਪਰ ਅਲਟੀਮੇਟਲੀ ਲਾਸਟ ਵੀਕ ਉਹਨਾਂ ਦੀ ਡੈਥ ਹੋ ਗਈ ਹੈ ਤੇ ਅੱਜ ਸਾਡੇ ਨੂੰ ਸਟੇਟ ਕਾਲ ਲੱਗੀ ਹੈ। ਸਾਰੀਆਂ ਸਟੇਟ ਦੀਆਂ 12 ਸਾਡੇ ਨਾਲ ਇਨਵੋਲ ਹੋ ਗਈਆਂ ਨੇ, emotions ਬੜੇ ਹਾਈ ਹੈਗੇ ਨੇ। ਸਾਰੇ ਬਾਰ ਦੇ ਪ੍ਰੈਜ਼ੀਡੈਂਟ ਅਕ੍ਰੋਸ ਪੰਜਾਬ ਮੇਰੀ ਸਾਰਿਆਂ ਨਾਲ ਗੱਲ ਹੋਈ ਹੈ, ਸਟੇ ਉੱਤਤ ਬਾਤ ਹੋਣੀ ਹੈ ਫਿਊਚਰ ਜਿਹੜਾ ਕੋਰਸ ਆਫ ਐਕਸ਼ਨ ਆਪਣੀ ਐਗਜ਼ੈਕਟਿਵ ਦੀ ਮੀਟਿੰਗ ਡਿਸਾਈਡ ਕਰਕੇ ਕਰਾਂਗੇ ਕਿ ਕੀ ਕਰਨਾ ਸਰ ਕੋ ਪੰਜਾਬ ਸਰਕਾਰ ਨਾਲ ਕੋਈ वार्तालाਪ ਹੋਇਆ ਇਸ ਬਾਰੇ ਪੰਜਾਬ ਸਰਕਾਰ ਨਾਲ वार्तालाਪ ਨਹੀਂ ਆ ਉਹਨਾਂ ਸਿਸਕਾਰ ਦਿੱਤੀ ਈਟੀਓ ਸਾਹਿਬ ਆਏ ਇਰਪੈਨਸੀ ਕੀ ਈਟੀਓ ਜਿਹੜੇ ਇਹਨਾਂ ਦੇ ਕੈਬਨਟ ਮੰਤਰੀ ਹੈਗੇ ਨੇ ਉਹਨਾਂ ਨੇ ਵੀ ਅਸ਼ੋਰੈਂਸ ਦਿੱਤੀ ਸੀ ਪਰਿਵਾਰ ਨੂੰ ਵੀ ਪੁਲਿਸ ਵਾਲਿਆਂ ਨੇ ਉਹਨਾਂ ਨੇ ਹਦਾਇਤ ਕੀਤੀ ਹੈ ਵੀ ਜਲਦ ਤੋਂ ਜਲਦ ਮੁੱਲਜਮ ਫੜੇ ਜਾਣਗੇ ਪਰ ਹਜੇ ਤੱਕ ਤਿੰਨ ਫੜੇ ਨੇ ਇਹਨਾਂ ਨੇ ਪੰਜ ਕੋ ਉਹਨਾਂ ਨੇ ਵਿਪਨ ਨਾਲ ਉਹਨਾਂ ਨੂੰ ਰਿਕਵਰ ਕੀਤੀ ਨੇ ਪਰ ਜਿਹੜਾ ਕਿਨਪਿੰਨ ਮੇਨ ਹੈਗਾ ਨਾ ਜਿਹੜਾ ਕਿਨਪਿੰਨ ਹੈਗਾ ਵਾ ਜਿਨੇ ਜਿਹੜੇ ਕਹਿੰਦੇ ਸਾਰਾ ਕੁਝ ਹੋਇਆ ਵਾ ਉਹ ਅਭੀ ਉਹ ਅਜੇ ਤੱਕ ਨਹੀਂ ਫੜਿਆ ਗਿਆ ਸਰ ਮੁੱਖ ਮੰਗ ਕੀ ਹੈ ਮੁੱਖ ਮੰਗ ਵੇਖੋ ਸਾਡੀ ਪਹਿਲੀ ਤੇ ਸੀਐਮ ਸਾਹਿਬ ਕੋਈ ਹੈਗੀ ਆ ਵੀ ਲਾਅ ਐਂਡ ਆਰਡਰ ਤੇ ਕਿਉਂਕਿ ਹੋਮ ਡਿਪਾਰਟਮੈਂਟ ਸੀਐਮ ਸਾਹਿਬ ਕੋ ਆ ਉਹਨਾਂ ਕੋਈ ਮੰਗ ਹੈਗੀ ਵੀ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਕਾਇੰਡੀ ਦੇਖਿਆ ਜਾਵੇ ਟਿਲ ਡੇਟ ਸੀਐਮ ਸਾਹਿਬ ਵੱਲੋਂ ਕੋਈ ਵੀ ਟਿੱਪਣੀ ਨਹੀਂ ਕੀਤੀ ਗਈ ਘੱਟੋ ਘੱਟ ਸਾਡੇ ਪੰਜਾਬ ਦੇ ਵਿੱਚ ਆਈ ਥਿੰਕ 50 ਤੋਂ 60 ਹਜ਼ਾਰ ਵਕੀਲ ਭਾਈਚਾਰਾ ਹੋਣਾ ਵਾ ਉਹਨਾਂ ਦੇ ਨਾਲ ਜਿਹੜੇ ਮੁੰਚੀ ਸਾਹਿਬਾਂ ਉਹਨਾਂ ਦੇ ਪਰਿਵਾਰ ਜੁੜੇ ਨੇ ਪਰ ਸੀਐਮ ਸਾਹਿਬ ਵੱਲੋਂ ਕੋਈ ਵੀ ਟਿੱਪਣੀ ਨਹੀਂ ਕੋ ਦੂਜੀ ਗੱਲ ਹੈ ਕੀ ਆ ਮੈਂ ਸੀਐਮ ਸਾਹਿਬ ਨੂੰ ਅਪੀਲ ਕਰੂੰਗਾ ਵੀ ਤੁਹਾਡਾ ਗ੍ਰੇਸ਼ੀਆ ਜਿਹੜਾ ਸੀਐਮ ਰੀਲੀਫ ਫੰਡ ਹੁੰਦਾ ਪਾ ਉਹਦੇ ਵਿੱਚ ਇਮੀਡੀਏਟਲੀ ਕਿਉਂਕਿ ਇਹ ਬੜੇ ਗਰੀਬ ਪਰਿਵਾਰ ਦਾ ਮੁੰਡਾ ਹੈ ਇਹਨੇ ਕੋਸ਼ਿਸ਼ ਸਮੇਂ ਦੇ ਵਿੱਚ ਆਪਣਾ ਕੰਮ ਬਹੁਤ ਵਧੀਆ ਖੜਾ ਕਰ ਲਿਆ ਇਹ ਕਹਿੰਦਾ ਪਰ ਜਿਹੜਾ ਵਕੀਲ ਆ ਨਾ ਉਹਦੀ ਜਿਹੜੀ ਸੋਰਸ ਆਫ ਇਨਕਮ ਸਿਰਫ ਉਹਦੇ ਉਹਦੇ ਉੱਤੇ ਡਿਪੈਂਡੈਂਟ ਹੈਗੀ ਹੈ ਸਾਰੀ ਫੈਮਿਲੀ ਸਾਰਾ ਪਰਿਵਾਰ ਉਹਤੇ ਡਿਪੈਂਡੈਂਟ ਹੁੰਦਾ ਮੈਂ ਸੀਐਮ ਸਾਹਿਬ ਨੂੰ ਅਪੀਲ ਕਰੂੰਗਾ 20 ਲੱਖ ਰੁਪਇਆ ਘਟੋ ਘਟ ਆਪਣੇ ਸੀਐਮ ਰੀਲੀਫ ਫੰਡ ਤੋਂ ਇਹਨਾਂ ਦੇ ਪਰਿਵਾਰ ਨੂੰ ਰੀਲੀਜ਼ ਕਰਨ ਤਾਂ ਜੋ ਉਹਨਾਂ ਨੂੰ ਕੀ ਜਦੋਂ ਸਾਡਾ ਲਾਅਰ ਪ੍ਰੋਟੈਕਸ਼ਨ ਬਿਲ ਲਗਾਵਾ ਕੋਸ਼ਿਕ ਸਟੇਟ ਸਿਗਨ ਜਨਾ ਪਾਸ ਕਰਤਾ ਬਸ ਸਾਡੇ ਹਜੇ ਪੰਜਾਬ ਨੇ ਲਾਅਰ ਪ੍ਰੋਟੈਕਸ਼ਨ ਬਿਲ ਹੀ ਨਹੀਂ ਪਾਸ ਕੀਤਾ ਮੈਂ ਸੀਐਮ ਸਾਹਿਬ ਨੂੰ ਕਹੂੰਗਾ ਵੀ ਵਿਧਾਨ ਸਭਾ ਦੇ ਵਿੱਚ ਲਾਅਰ ਪ੍ਰੋਟੈਕਸ਼ਨ ਬਿਲ ਪਾਸ ਕਰਕੇ ਯੂਨੀਅਨ ਲਾਅ ਮਿਨਿਸਟਰ ਨੂੰ ਮਗਾਉਂਗਾ ਵੀ ਉਹਨੂੰ ਇੰਪਲੀਮੈਂਟ ਕੀਤਾ ਜਾਵੇ ਤਾਂ ਜੋ ਸਾਡੀ ਸੇਫਟੀ ਬਾਰੇ ਕੁਝ ਹੋ ਸਕੇ ਸਰ ਪੰਜਾਬ ਵਿੱਚ ਤਾਂ ਲਗਾਤਾਰ ਕਹਿ ਰਹੇ ਕਿ ਪੰਜਾਬ ਵਿੱਚ ਮਾਹੌਲ ਬਹੁਤ ਵਧੀਆ ਲੋਅਰ ਬਹੁਤ ਠੀਕ ਠਾਕ ਹੈ ਗਰ ਮੇਰੇ ਕੋ ਪੰਜਾਬ ਸਰਕਾਰ ਨੂੰ ਤੁਸੀਂ ਜਾ ਕੇ ਪੁੱਛੋ ਮੈਂ ਤਾਂ ਆਮ ਬੰਦੇ ਦੀ ਤੁਹਾਡ ਨਾਲ ਗੱਲ ਕਰਦਾ ਵਾਂ ਤੁਹਾਡੇ ਸਾਹਮਣੇ ਸਾਰਾ ਹੈਗਾ মিডিਆ ਤੋਂ ਕਿਹੜੀ ਗੱਲ ਲੁਕੀ ਹੈਗੀ ਉਹ ਤੁਹਾਡੇ ਸਾਹਮਣੇ ਸਾਡੀ ਐਗਜ਼ਾਮਪਲ ਲੱਗੀ ਆ ਵਕੀਲ ਜਿਹੜਾ ਕੇਸ ਲੜਨਦਿਆ ਉਹਨਾਂ ਦੀ ਆਪਣੀ ਅੰਦਰਲੀ ਪਾਰਟੀ ਬਾਜ਼ੀ ਕੋਈ ਗੁੱਟਬਾਜ਼ੀ ਕੀ ਉਹਦੇ ਕਰਕੇ ਵਕੀਲ ਤੇ ਉਹਨਾਂ ਨੇ ਇਨਸੀਡੈਂਟ ਹੋ ਗਿਆ ਪੰਜਾਬ ਸਰਕਾਰ ਦੇ ਫੋਕੇ ਦਾਵੇ ਹੈਗੇ ਨੇ ਮੈਂ ਨਹੀਂ ਸਮਝਦਾ ਵੀ ਕੋਈ ਡੀ ਆਰਡਰਡ ਸਿਚੁਏਸ਼ਨ ਕੋਈ ਇੱਡੀ ਵਧੀਆਗੀ ਪੰਜਾਬ ਦੇ ਵਿੱਚ ਤੁਹਾਡੇ মিডিਆ ਰਾਇ ਮੈਂ ਸਾਰੇ ਜਿਹੜੇ ਸੀਐਮ ਸਾਹਿਬ ਤੇ ਪ੍ਰਸ਼ਾਸਨ ਨੂੰ ਵੀ ਕਹਾਂਗਾ ਵੀ ਥੋੜਾ ਜਿਹਾ ਜਿਹੜੀ ਕੁੰਭਗਨ ਦੀ ਨੀਂਦ ਸੁੱਤੇ ਆ ਨਾ ਜਾਗੋ ਤੇ ਆਮ ਪਬਲਿਕ ਦੀ ਜਾ ਕੇ ਵੇਖੋ ਉਹਨਾਂ ਦੀਆਂ ਦੁੱਖ ਤਕੀਆਂ ਸੁਣੋ ਵੀ ਕੀ ਬਣ ਰਿਹਾ ਉਹਨਾਂ ਦੇ ਨਾਲ ਸਰ ਸਾਰੇ ਪੰਜਾਬ ਪਰ ਦੇ ਵਕੀਲ 7 43 43 ਸਟੇਟ ਸਾਰੀ ਸਾਰੀ ਸਟੇਟ ਦੇ ਵਿੱਚ ਨਹੀਂ ਉਹਦੇ ਅਸੀਂ ਐਗਜ਼ੈਕਟਲੀ ਮੀਟਿੰਗ ਕਰਕੇ ਨਾ ਉਹਦੇ ਵਿੱਚ ਡਿਸਾਈਡ ਕਰਾਂਗੇ ਫਿਊਚਰ ਪਾਸ ਆਫ ਐਕਸ਼ਨ ਠੀਕ ਹੈ ਸਰ ਕੀ ਗਗਨ ਭੱਟੀ ਸੀਨੀਅਰ ਐਗਜ਼ੈਕਟਿਵ ਮੈਂਬਰ ਐਜੂਕੇਸ਼ਨ ਮੰਤਰੀ ਕੀਤੀ ਯਾਰ ਯਾਰ ਪੰਜਾਬ ਪਰ ਤੇ ਪਹਿਲਾ ਦੋਸਤ ਰਵਾਜ ਆ ਕੀ ਸੁਜੀ ਸੰਗੀ ਸਾਡੇ ਪ੍ਰਧਾਨ ਜੀ ਨੇ ਪ੍ਰੇਸ਼ਰ ਜੀ ਨੂੰ ਦੱਸਿਆ ਵੀ ਸਾਡੇ ਜਿਹੜੇ ਲਖਵਿੰਦਰ ਸਿੰਘ ਗਿੱਲ ਸੀ ਐਡਵੋਕੇਟ ਉਹਨਾਂ ਨੂੰ 21 ਗੋਲੀਆ ਵਟੀਆਂ ਸੀ ਤੇ ਲਾਸਟ ਵੀਕ ਉਹਨਾਂ ਦੀ ਡੈਥ ਹੋ ਗਈ। ਪਰ ਉਸ ਉਸ ਦਾ ਇਨਸਾਫ ਲੈਣ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਹਾਂ। ਸਟੇਟ ਲੈਵਲ ਤੇ ਕਾਲ ਕੀਤੀ ਗਈ ਹੈ। ਉਹ ਸਾਰੀਆਂ ਸਟੇਟ ਦੀਆਂ ਬਾਰਸਾ ਉਹ ਆਪਣਾ ਹੜਤਾਲ ਤੇ ਨੇ। ਅੱਜ ਅਸੀਂ ਤਰਨਾ ਪ੍ਰਦਰਸ਼ਨ ਕਰ ਰਹੇ ਹਾਂ। ਪਰ ਇਹ ਬੜੀ ਹੀ ਮੰਨ ਭਾਗੀ ਘਟਨਾ ਹੈ। ਜਿਸਾਂ ਕਿ ਆਪਣਾ ਪ੍ਰਿੰਸ ਸਾਹਿਬ ਨੇ ਵੀ ਦੱਸਿਆ ਵੀ ਇੱਥੇ ਪੰਜਾਬ ਦੇ ਵਿੱਚ ਕੋਈ ਵੀ ਸੇਫ ਨਹੀਂ ਹੈ। ਪੁਲਿਸ ਜਿਹੜਾ ਪੁਲਿਸ ਪ੍ਰਸ਼ਾਸਨ ਬਿਲਕੁਲ ਮੌਨ ਹੈ ਇਸ ਬਾਰੇ ਕੁਝ ਕੁਝ ਵੀ ਟਿੱਪਣੀ ਕਰਨ ਤੋਂ ਇਨਕਾਰ ਕਰ ਰਿਹਾ ਔਰ ਪੁਲਿਸ ਪ੍ਰਸ਼ਾਸਨ ਆਪਣੇ ਆਪ ਨੂੰ ਬੇਬਲ ਸਮਝਦਾ ਪਿਆ ਜਿਹੜਾ ਲਾਅ ਐਂਡ ਆਰਡਰ ਸਾਰੇ ਪੰਜਾਬ ਦੇ ਵਿੱਚ ਬੁਰਾ ਹਾਲ ਹੈ ਲਾਅ ਐਂਡ ਆਰਡਰ ਦਾ ਜਿਹੜਾ ਲੋਕਾਂ ਨੂੰ ਇਨਸਾਫ ਦਵਾਉਂਦਾ ਵਾ ਉਹ ਹੀ ਸੁਰੱਖਿਤ ਨਹੀਂ ਹੈਗਾ ਠੀਕ ਹੈ ਜੀ ਦੇਖੋ ਲੋਕਾਂ ਨੂੰ ਇਨਸਾਫ ਜਿਹੜਾ ਉਹ ਵਕੀਲ ਦਵਾਉਂਦੇ ਨੇ ਅੱਜ ਅਸੀਂ ਵਕੀਲ ਦੇ ਇਨਸਾਫ ਦੀ ਲੜਾਈ ਲੜ ਰਹੇ ਹਾਂ ਜੇ ਲੋਕਾਂ ਦਾ ਵਿਸ਼ਵਾਸ ਹੈ ਵੀ ਆਪਣਾ ਵਕੀਲ ਇਨਸਾਫ ਦਵਾਣਗੇ ਜੇ ਵਕੀਲ ਹੀ ਸੁਰੱਖਿਅਤ ਨਹੀਂ ਹੈਗਾ ਤੇ ਫਿਰ ਉਹ ਵਕੀਲ ਇਨਸਾਫ ਕੀ ਦਵਾਏਗਾ ਅੱਜ ਅਸੀਂ ਆਪਣੀ ਲੜਾਈ ਜਿਹੜੀ ਹੈ ਉਹ ਆਪਣੇ ਐਗਜ਼ਿਸਟੈਂਸ ਦੀ ਲੜਾਈ ਲੜ ਰਹੇ ਆ ਆਪਣੀ ਹੋਣ ਦੀ ਲੜਾਈ ਲੜ ਰਹੇ ਆ ਅੱਜ ਅਸੀਂ ਯੂਨਿਟੀ ਇੰਟੈਗ੍ਰਿਟੀ ਡਿਗਨਿਟੀ ਤੇ ਫਟਰਨਿਟੀ ਨੂੰ ਸ਼ੋਅ ਕਰਨਾ ਵੀ ਸਾਰਾ ਵਕੀਲ ਭਾਈਚਾਰਾ ਯੂਨਾਈਟਿਡ ਹੈ ਔਰ ਜਦੋਂ ਤੱਕ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਜਦੋਂ ਤੱਕ ਜਾਰੀ ਰੱਖਾਂਗੇ ਨਾਲ ਹੀ ਮੈਂ ਸੀਐਮ ਸਾਹਿਬ ਨੂੰ ਕਹਿਣਾ ਚਾਹੁੰਦਾ ਹਾਂ ਤੁਹਾਡੇ ਮੀਡੀਆ ਰਾਹੀਂ ਜਿਸਾਂ ਕੀ ਵਿਧਾਨ ਜੀ ਨੇ ਦੱਸਿਆ ਉਹ 20 ਲੱਖ ਰੁਪਏ 20 ਲੱਖ ਰੁਪਏ ਬੜੀ ਥੋੜੀ ਰਕਮ ਹੈ ਜੇ ਇਹ ਸ਼ਰਾਬ ਦੇ ਜਿਹੜੇ ਆਪਣਾ ਸ਼ਰਾਬ ਦੇ ਨਾਲ ਜਿਨ੍ਹਾਂ ਦੇ ਮੋਤਾਂ ਹੋਏ ਆ ਉਹਨਾਂ ਨੂੰ 10 ਲੱਖ ਰੁਪਏ ਜਿਹੜੇ ਨਸ਼ੇਲੀ ਆਪਣਾ ਸ਼ਰਾਬ ਦੇ ਨਾਲ ਮਰ ਗਏ ਨੇ ਉਹਨਾਂ ਨੂੰ ਇਹ 10 ਲੱਖ ਰੁਪਏ ਦੇ ਸਕਦੇ ਤੇ ਵਕੀਲ ਨੂੰ ਘੱਟੋ ਘੱਟ 1 ਕਰੋੜ ਰੁਪਏ ਦੀ ਉਸ ਪਰਿਵਾਰ ਨੂੰ ਗ੍ਰਾਂਟ ਦੇਣੀ ਚਾਹੀਦੀ ਹੈ ਨਾਲ ਹੀ ਉਹਨਾਂ ਦੇ ਪਰਿਵਾਰ ਚੋਂ ਉਹਨਾਂ ਦੀ ਵਾਈਫ ਹੈ ਜਿਹੜੀ ਆਪਨਾ ਪੜ੍ਹੇ ਲਿਖੇ ਨੇ ਉਹਨਾਂ ਨੂੰ ਸਰਕਾਰੀ ਨੌਕਰੀ ਦੇਣੀ ਚਾਹੀਦੀ ਤੇ ਬੱਚਿਆਂ ਨੂੰ ਘੱਟੋ ਘੱਟ ਐਜੂਕੇਸ਼ਨ ਜਿਹੜੀ ਹੈ ਉਹ ਗ੍ਰੈਜੂਏਸ਼ਨ ਲੈਵਲ ਤੱਕ ਜਾਂ ਆਪਣਾ ਉਹ ਫ੍ਰੀ ਦੇਣੀ ਚਾਹੀਦੀ ਹੈ ਤੇ ਨਾਲ ਹੀ ਮੈਂ ਪ੍ਰਸ਼ਾਸਨ ਕੋਲ ਇਹ ਮੰਗ ਕਰਨਾ ਕਿ ਜਿੰਨੀ ਜਲਦੀ ਹੋ ਸਕੇ ਦਾ ਕੇਸ ਸੋਲਵ ਕੀਤਾ ਜਾਵੇ ਜੇ ਇਹ ਸੋਲਵ ਜਿੰਨੀ ਸੋਲਵ ਨਾ ਕੀਤਾ ਗਿਆ ਤਾਂ ਫਿਰ ਅਸੀਂ ਹੋਰ ਵੀ ਆਪਣਾ ਡਰਾਸਟਿਕ ਐਕਸ਼ਨ ਲਵਾਂਗੇ ਅਸੀਂ ਹੋ ਸਕਦਾ ਹੈ ਵੀ ਅਸੀਂ ਭੁਖਟਾਲ ਤੇ ਵੀ ਜਾਵਾਂਗੇ ਭੁਖਟਾਲ ਦਾ ਵੀ ਨਾ ਹੋਇਆ ਤਾਂ ਫਿਰ ਉਸਦਾ ਸੀਐਮ ਸੀਐਮ ਅਫੀਸਰ ਵੀ ਖਰਾਬ ਕਰੀਏ ਪਰ ਸੀਐਮ ਜਿਹੜੇ ਨੇ ਛੋਟੀ ਛੋਟੀ ਘਟਨਾਵਾਂ ਤੇ ਲੋਕਾਂ ਦੇ ਘਰਾਂ 'ਚ ਪਹੁੰਚ ਜਾਂਦੇ ਜਿਸਾਂ ਨਸ਼ੀਲੀ ਸ਼ਰਾਬ ਦੇ ਨਾਲ ਬੰਦੇ ਮਾਰੇ ਗਏ ਜੇ ਉਹਨਾਂ ਦੇ ਘਰਾਂ 'ਚ ਜਾ ਸਕਦੇ ਇਹਨਾਂ ਦਾ ਵਕੀਲ ਸਾਡੇ ਜਿਹੜੇ ਵਕੀਲ ਸਾਡਾ ਇੱਕ ਬੜਾ ਅਹਿਮ ਹਿੱਸਾ ਹੈ ਸੁਸਾਇਟੀ ਦਾ ਤੇ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਘਾਟੋ ਘਾਟੋ ਉਹਨਾਂ ਨੂੰ ਇੱਕ ਸੰਬੰਧ ਵਿੱਚ ਅਸ਼ਵਾਸਨ ਮਿਲਣਾ ਚਾਹੀਦਾ ਹੈ ਵੀ ਆਪਣਾ ਵੀ ਸਰਕਾਰ ਜਿਹੜੀ ਉਹ ਉਹਦੇ ਨਾਲ ਲਾਅ ਐਂਡ ਆਰਡਰ ਬਿਲਕੁਲ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦਾ ਨਹੀਂ ਹੈ